ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਜਿਨ੍ਹਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਤਾਂ ਜੀ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਚਲਦੇ ਚਲਦੇ ਹੀ, ਹਨਾ। ਤੇ ਆਪਣੇ ਕੋਲੇ ਡੇਲੀ ਹੀ ਨਿਊ ਰਿਸ਼ਤੇ ਆਏ ਹੀ ਰਹਿੰਦੇ ਆ ਜੀ ਬਹੁਤ, ਤੇ ਜਿਨ੍ਹਾਂ ਦੀ ਆਪਾਂ ਨੂੰ ਇਹ ਆ ਕਿ ਮੈਚਿੰਗਾਂ ਜਲਦੀ ਨਹੀਂ ਮਿਲਦੀਆਂ ਹੁੰਦੀਆਂ। ਸੋ ਪਲੀਜ਼ ਰਿਕੁਐਸਟ ਇਹੀ ਆ ਕਿ ਪਲੀਜ਼ ਡਾਟਾ ਦੇਖ ਕੇ, ਸੁਣ ਕੇ ਹੀ, ਹਨਾ, ਉਹਨਾਂ ਦੇ ਅਕੋਰਡਿੰਗ ਤੁਸੀਂ ਡਾਟਾ ਪਾਇਆ ਕਰੋ ਜੀ। ਇੱਦਾਂ ਨਹੀਂ ਹੈਗਾ ਕਿ ਤੁਸੀਂ, ਹਨਾ, ਡਾਟੇ ਪਾ ਦਿੰਦੇ ਹੋ ਜੀ, ਸਾਡੇ ਬਾਰੇ ਗੱਲ ਕਰ ਲਓ, ਤੇ ਉਹ ਜਿਵੇਂ ਦਾ ਹੀ, ਹਨਾ, ਕੁੜੀ ਵਾਲਿਆਂ ਨੂੰ ਡਾਟਾ ਚਾਹੀਦਾ ਹੁੰਦਾ ਹੈ, ਮੇਨ ਇਹ ਹੁੰਦਾ ਹੈ ਜੀ, ਉਹ ਜ਼ਰੂਰੀ ਹੁੰਦਾ ਜੀ ਪਸੰਦ ਆਉਣਾ। ਤੇ ਹਾਂਜੀ, ਜਿਹੜਾ ਆਪਣਾ WhatsApp number ਹੈਗਾ ਜੀ ਸੱਤ ਸੱਤ ਇੱਕ ਨੌਂ ਚਾਰ ਪੰਜ ਤਿੰਨ ਦੋ ਇੱਕ ਇੱਕ ਜੀ, ਇਸ ਨੰਬਰ ਤੇ ਰਜਿਸਟ੍ਰੇਸ਼ਨ ਹੁੰਦੀਆਂ ਨੇ ਜੀ, ਤੇ ਤੁਸੀਂ ਉਸ ਨੰਬਰ ਤੇ ਮੇਰੇ ਨਾਲ ਗੱਲ ਕਰਕੇ ਰਜਿਸਟਰਡ ਕਰਵਾ ਸਕਦੇ ਹੋ, ਤਾਂ ਕਿ ਤੁਸੀਂ ਮੇਰੇ ਨਾਲ ਜੁੜੇ ਰਹੋ, ਹਨਾ, ਪਰਸਨਲੀ ਤੇ, ਕਿਉਂਕਿ ਕਮੈਂਟਾਂ ਦੇ ਵਿੱਚ ਜ਼ਿਆਦਾ ਨਹੀਂ ਗੱਲ ਹੁੰਦੀ, ਹੈ ਨਾ। ਆਪਾਂ ਕਿਸੇ ਦੀ ਵੀ ਮੰਨ ਲਓ ਕਿਸੇ ਦੀ ਪਰਸਨਲ ਲਾਈਫ ਹੁੰਦੀ ਹੈ, ਹਨਾ, ਆਪਾਂ ਕਿਸੇ ਕੁੜੀ ਦਾ ਸਾਰਾ ਬਾਇਓਡਾਟਾ ਆਪਾਂ ਕਮੈਂਟ ਦੇ ਵਿੱਚ ਵੀ ਨਹੀਂ ਦੱਸ ਸਕਦੇ ਕਿ ਕਿੱਥੋਂ ਦੇ ਰਹਿਣ ਵਾਲੇ ਆ, ਕਿਹੜਾ ਏਰੀਆ ਉਹਨਾਂ ਦਾ, ਕਿਹੜਾ ਪਿੰਡ ਹੈ, ਸਾਰਾ ਕੁਝ ਨਹੀਂ ਦੱਸ ਸਕਦੇ ਹੁੰਦੇ ਜੀ, ਹਨਾ। ਸੋ ਇਸ ਕਰਕੇ ਜੀ ਉਹਨਾਂ ਦਾ ਜੋ ਵੀ ਬਾਇਓਡਾਟਾ ਹੁੰਦਾ ਹੈ, ਤਾਂ ਹਾਂਜੀ, ਹਨਾ, ਤੁਸੀਂ ਜਾਣਦੇ ਹੋ ਕਿ ਆਪਾਂ ਨਹੀਂ ਕਿਸੇ ਦਾ ਵੀ ਪਰਸਨਲ ਇਸ ਤਰ੍ਹਾਂ ਡਾਟਾ ਸ਼ੇਅਰ ਕਰ ਸਕਦੇ ਕਮੈਂਟਾਂ ਦੇ ਵਿੱਚ। ਸੋ ਪਲੀਜ਼ ਪਹਿਲਾਂ ਤਾਂ ਜੀ ਗੱਲ ਇਹ ਆ, ਹਨਾ, ਮੈਂ ਤੁਹਾਨੂੰ ਮੇਨ ਇਹ ਦੱਸ ਦਿੰਦੀ ਹਾਂ, ਜਿਹੜੇ ਰਜਿਸਟ੍ਰੇਸ਼ਨਾਂ ਕਰਵਾਉਂਦੇ ਆ, ਹਨਾ, ਜੇ ਉਹਨਾਂ ਦਾ ਮਹੀਨੇ ਦੇ ਵਿੱਚ ਆਪਣੇ ਕੋਲੇ ਮੈਚਿੰਗ ਨਹੀਂ ਹੁੰਦੀ ਤਾਂ ਉਹ ਕਹਿ ਦਿੰਦੇ ਆ ਕਿ ਮੈਡਮ, ਸਾਡੀ ਪੇਮੈਂਟ ਵਾਪਸ ਕਰ ਦਿਓ, ਹਨਾ, ਜਿਹੜੀ ਅਸੀਂ ਰਜਿਸਟ੍ਰੇਸ਼ਨ ਕਰਵਾਈ ਹੈ ਸਾਨੂੰ ਵਾਪਸ ਕਰ ਦਿਓ ਜੀ। ਜਿਹੜੀ ਰਜਿਸਟ੍ਰੇਸ਼ਨ ਹੁੰਦੀ ਹੈ ਜੀ, ਦੇਖੋ, ਮੈਂ ਆਪਣੇ ਵੱਲੋਂ ਬਹੁਤ ਮਿਹਨਤ ਕਰਦੀ ਹੁੰਦੀ ਹਾਂ ਜੀ, ਬਹੁਤ ਜ਼ਿਆਦਾ। ਮੈਂ ਉਹਨਾਂ ਨੂੰ ਸਕਰੀਨਸ਼ਾਟ ਤੱਕ ਵੀ ਆਪਾਂ ਪਾਉਣ ਨੂੰ ਤਿਆਰ ਹੁੰਦੇ ਆ ਕਿ ਇਹ ਦੇਖੋ, ਹਨਾ, ਤੁਹਾਡਾ ਡਾਟਾ ਅਸੀਂ ਕਿੱਥੇ ਕਿੱਥੇ ਸ਼ੇਅਰ ਕੀਤਾ, ਕਿੱਦਾਂ ਕਿੱਦਾਂ ਗੱਲ ਕੀਤੀ ਹੈ, ਸਾਰਾ ਕੁਝ, ਹਨਾ, ਆਪਾਂ ਉਹਨਾਂ ਨੂੰ ਪ੍ਰੂਫ ਤੱਕ ਵੀ ਦੇ ਦਈਦੀ ਹੈ। ਬਟ ਇਹ ਹੈ ਕਿ ਰਜਿਸਟ੍ਰੇਸ਼ਨ ਜਿਹੜੀ ਹੁੰਦੀ ਹੈ ਜੀ, ਉਹ ਇੱਕ ਜੁਆਇਨਿੰਗ ਲਈ ਹੁੰਦੀ ਹੈ ਜੀ, ਹਨਾ, WhatsApp ਤੇ ਤੁਸੀਂ ਮੇਰੇ ਨਾਲ ਜੁੜੇ ਰਹਿ ਸਕੋ। ਆਪਾਂ ਜਿਹੜੇ ਵੀ ਦੂਸਰੇ ਹੁੰਦੇ ਆ, ਸਾਰੇ ਡਾਟੇ ਰਿਮੂਵ ਕਰ ਦਈਦੀ ਹੈ ਜੀ, ਹਨਾ, ਇਕੱਲੇ ਓਨਲੀ ਸਿਰਫ ਰਜਿਸਟ੍ਰੇਸ਼ਨ ਵਾਲੇ ਹੀ ਰੱਖੀ ਦੀ ਹੈ ਜੀ। ਸੋ ਚਲੋ ਜੀ, ਇਹ ਗੱਲਾਂ ਤਾਂ ਆਪਾਂ ਬਾਅਦ ਵਿੱਚ ਵੀ ਕਰ ਲਵਾਂਗੇ, ਹਨਾ, ਕਿਉਂਕਿ ਫਿਰ ਬਾਅਦ ਵਿੱਚ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਸੋ ਆਪਣੇ ਕੋਲੇ ਜਿਹੜੇ ਡਾਟੇ ਆਏ ਹੋਏ ਆ ਜੀ, ਆਪਾਂ ਉਹ ਤੁਹਾਨੂੰ ਬੋਲ ਦਿੰਦੇ ਆ ਜੀ। ਸਭ ਤੋਂ ਪਹਿਲਾ ਡਾਟਾ ਹੈਗਾ ਜੀ, ਜੱਟ ਸਿੱਖ ਫੈਮਿਲੀ ਦੀ ਕੁੜੀ ਹੈ ਜੀ, ਜੱਟ ਸਿੱਖ ਫੈਮਿਲੀ ਦੀ ਕੁੜੀ ਹੈ ਜੀ, ਜਿਹਦਾ ਡੇਟ ਆਫ ਬਰਥ ਹੈਗਾ ਉੱਨੀ ਸੌ ਛਿਆਨਵੇਂ, ਹਾਈਟ ਹੈਗੀ ਹੈ ਜੀ ਪੰਜ ਪੰਜ। ਕੁੜੀ ਨੇ B S C computer science computer engineering ਕੀਤੀ ਹੋਈ ਹੈ ਜੀ, ਹਨਾ। ਸੋ ਕੁੜੀ ਸਮਾਰਟ ਹੈ ਜੀ, ਗੁੱਡ ਲੁਕਿੰਗ ਹੈ, ਰੰਗ ਪੂਰਾ ਫੇਅਰ ਹੈ ਜੀ, ਪੰਜ ਪੰਜ ਕੁੜੀ ਦੀ ਹਾਈਟ ਹੈ ਜੀ, ਹਨਾ। ਤੇ ਉਹਨਾਂ ਨੂੰ ਚਾਹੀਦਾ ਹੈ ਜੀ ਕੈਨੇਡਾ ਦਾ ਮੁੰਡਾ ਪੀਆਰ ਹੋਵੇ, ਕਿਉਂਕਿ ਉਹਨਾਂ ਦੇ ਰਿਲੇਟਿਵ ਤੇ ਰਿਸ਼ਤੇਦਾਰ ਜਾਂ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਕੈਨੇਡਾ ਦੇ ਵਿੱਚ ਹੀ ਹੈ ਜ਼ਿਆਦਾਤਰ ਸੈਟਲ, ਤੇ ਪਲੀਜ਼ ਕੈਨੇਡਾ ਦਾ ਸੈਟਲ ਮੁੰਡਾ ਹੋਵੇ ਜੀ, ਹਨਾ। ਸੋ ਦੂਸਰਾ ਡਾਟਾ ਜਿਹੜਾ ਹੈਗਾ ਜੀ, ਉਹ ਵੀ ਹੈਗਾ ਜੀ, ਜੱਟ ਸਿੱਖ ਫੈਮਿਲੀ ਦੀ ਕੁੜੀ ਹੈ ਜੀ, ਜੋ ਕਿ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ, ਹਾਈਟ ਹੈਗੀ ਹੈ ਪੰਜ ਚਾਰ ਕੁੜੀ ਦੀ, ਤੇ ਹਾਈਟ ਹੈਗੀ ਆ ਜੀ ਪੰਜ ਚਾਰ ਕੁੜੀ ਦੀ, ਡੇਟ ਆਫ ਬਰਥ ਤੁਹਾਨੂੰ ਦੱਸਤਾ ਹੈ ਜੀ। ਤੇ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ। ਉਹ ਵੀ ਕੁੜੀ ਸੋਹਣੀ ਹੈ, ਸਮਾਰਟ ਹੈ ਜੀ। ਏਰੀਆ ਉਹਨਾਂ ਦਾ ਬੱਧਨੀ, ਜਿਵੇਂ ਕਿ ਬਰਨਾਲਾ ਏਰੀਆ ਵੀ ਪੈ ਜਾਂਦਾ ਉਹਨਾਂ ਨੂੰ ਤੇ ਮੋਗਾ ਵੀ ਪੈ ਜਾਂਦਾ ਹੈ ਜੀ, ਹਨਾ। ਤੇ ਉਹਨਾਂ ਨੂੰ ਵੀ ਪੀਆਰ ਮੁੰਡਾ ਹੀ ਚਾਹੀਦਾ ਜੀ, ਜੱਟ ਸਿੱਖ ਫੈਮਿਲੀ ਦੇ ਵਿੱਚ ਹੋਵੇ, ਚਾਹੇ ਕੈਨੇਡਾ ਹੋ ਜਾਏ, ਆਸਟ੍ਰੇਲੀਆ ਹੋ ਜਾਏ, ਨਿਊਜ਼ੀਲੈਂਡ ਹੋ ਜਾਏ ਜੀ, ਹਨਾ। ਤੇ ਇਹਨਾਂ ਦੋਨਾਂ ਭੈਣਾਂ ਨੂੰ ਪੀਆਰ ਮੁੰਡੇ ਹੀ ਚਾਹੀਦੇ ਆ ਜੀ। ਤੇ ਇੱਕ ਆਪਣੇ ਕੋਲੇ ਦੋ ਹਜ਼ਾਰ ਇੱਕ ਡੇਟ ਆਫ ਬਰਥ ਆਇਆ ਹੋਇਆ ਹੈ ਜੀ, ਦੋ ਹਜ਼ਾਰ ਇੱਕ ਡੇਟ ਆਫ ਬਰਥ ਆਇਆ ਹੋਇਆ ਜੀ। ਉਹ ਕੁੜੀ ਹੈਗੀ ਹੈ ਜੀ ਖੱਤਰੀ ਮਹਾਜਨਾਂ ਦੀ ਹੈ ਤੇ ਉਹ ਕੁੜੀ ਖੰਨੇ ਤੋਂ ਹੈ ਜੀ। ਕੁੜੀ ਮੰਗਲੀਕ ਹੈ। I think ਜਾਂ ਦੋ ਹਜ਼ਾਰ ਦਾ ਜਾਂ ਦੋ ਹਜ਼ਾਰ ਇੱਕ ਦਾ ਉਹਦਾ ਡੇਟ ਆਫ ਬਰਥ ਹੈ ਜੀ। ਕੁੜੀ ਸੋਹਣੀ ਬਹੁਤ ਹੈ, ਸਮਾਰਟ ਹੈ ਜੀ ਕੁੜੀ। ਕੁੜੀ ਦੀ ਹਾਈਟ ਪੰਜ ਤਿੰਨ ਹੈ ਤੇ ਉਹ ਵੈਸੇ ਤਾਂ ਖੰਨੇ ਤੋਂ ਬਿਲੋਂਗ ਕਰਦੇ ਆ, ਬਟ ਇਹ ਹੈ ਕਿ ਉਹਨਾਂ ਦੀ ਸਿਸਟਰ ਇੱਧਰ ਮੈਰਿਡ ਹੈ, ਮਤਲਬ ਇੱਧਰ ਜੀਰਾ ਏਰੀਆ ਦੇ ਵਿੱਚ, ਹੈ ਨਾ, ਮੋਗੇ ਏਰੀਆ ਦੇ ਵਿੱਚ ਮੈਰਿਡ ਹੈ ਤੇ ਉਹ ਇਸ ਕਰਕੇ ਉਹ ਮੋਗੇ ਦੇ ਵਿੱਚ ਕਰ ਦੇਣਗੇ ਜੀ। ਉਹਨਾਂ ਨੂੰ ਚਾਹੀਦਾ ਵੀ ਇੱਧਰ ਹੀ ਹੈ, ਜਿੱਦਾਂ ਮੋਗਾ ਹੋ ਗਿਆ, ਜਗਰਾਉਂ ਹੋ ਗਿਆ ਜਾਂ ਇੱਧਰ ਜੀਰੇ ਦੇ ਨੀਅਰ ਹੋ ਗਿਆ, ਹੈ ਨਾ। ਹੋਰ ਉਹਨਾਂ ਨੇ ਏਰੀਏ 'ਚ ਨਹੀਂ ਕਰਨਾ ਹੈਗਾ, ਇੱਧਰ ਇੱਧਰ ਹੀ ਕਰਨਾ ਹੈ ਜੀ। ਸੋ ਇਹਨਾਂ ਤਿੰਨਾਂ ਕੁੜੀਆਂ ਦੇ ਡਾਟੇ ਆਪਣੇ ਕੋਲ ਇਸ ਵਕਤ ਅਵੇਲੇਬਲ ਨੇ ਜੀ, ਹਨਾ। ਤੇ ਇੱਕ ਆਪਣੇ ਕੋਲ ਹੈ ਜੀ ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਦਾ ਡਾਟਾ ਹੈ ਜੀ, ਹਨਾ, ਜਿਸ ਦਾ ਡੇਟ ਆਫ ਬਰਥ ਹੈਗਾ ਜੀ ਦੋ ਹਜ਼ਾਰ। ਕੁੜੀ ਸੋਹਣੀ ਹੈ ਜੀ, ਸਮਾਰਟ ਹੈ ਤੇ ਕੁੜੀ ਦੀ ਸਟੱਡੀ ਹੈਗੀ ਹੈ ਜੀ ਟੈਂਥ, ਪਲੱਸ ਟੂ ਨਾਲ ਈਟੀਟੀ ਕੀਤੀ ਹੋਈ ਹੈ ਜੀ, ਬੀਏ ਕੀਤੀ ਹੋਈ ਹੈ ਜੀ। ਕੁੜੀ ਦੀ ਕੁਆਲੀਫਿਕੇਸ਼ਨ ਬਹੁਤ ਹੀ ਜ਼ਿਆਦਾ ਵਧੀਆ ਹੈ ਜੀ। ਤੇ ਉਹਨਾਂ ਨੂੰ ਚਾਹੀਦਾ ਹੈ ਮੁੰਡਾ ਵੀ ਜਾਂ ਤਾਂ ਇੰਡੀਅਨ ਆਰਮੀ 'ਚ ਹੋਵੇ ਜੀ ਤੇ ਜਾਂ ਹੋਵੇ ਪੁਲਿਸ ਮੁਲਾਜ਼ਮ ਹੋਵੇ ਜਾਂ ਮਤਲਬ ਸਰਕਾਰੀ ਜੋਬ ਤੇ ਹੋਵੇ ਜੀ, ਚਾਹੇ ਕੋਈ ਸਰਕਾਰੀ ਜੋਬ ਹੋਵੇ, ਵਧੀਆ ਹੋਵੇ ਜੀ, ਹਨਾ। ਤੇ ਮੁੰਡਾ ਵਧੀਆ ਹੋਵੇ ਜੀ, ਖਾਨਦਾਨੀ ਹੋਣ, ਪਰਿਵਾਰ ਵਧੀਆ ਹੋਵੇ ਜੀ, ਹਨਾ, ਮਿਲਣਸਾਰ ਹੋਵੇ ਤੇ ਉਹਨਾਂ ਨੂੰ ਚਾਹੀਦਾ ਵਧੀਆ ਪਰਿਵਾਰ ਜੀ, ਹਨਾ। ਇਹ ਜੋ ਆਪਾਂ ਐਸਸੀ ਕਾਸਟ ਦੀ ਕੁੜੀ ਬੋਲੀ ਹੈ ਜੀ। ਇੱਕ ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈਗੀ ਹੈ ਜੀ, ਜੋ ਆਪਣੇ ਕੋਲੇ ਚੌਥਾ ਯਾਨੀ ਕਿ ਪੰਜਵਾਂ ਡਾਟਾ ਹੈ ਜੀ, ਹਨਾ। ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਜਿਹਦਾ ਡੇਟ ਆਫ ਬਰਥ ਹੈਗਾ ਉੱਨੀ ਸੌ ਅਠਾਨਵੇਂ, ਜਿਹਨੇ ਬੀ ਸੀ ਏ ਕੀਤੀ ਹੋਈ ਹੈ ਜੀ। ਹਾਈਟ ਪੰਜ ਚਾਰ ਹੈ ਜੀ। ਕੁੜੀ ਦਾ ਰੰਗ ਕਣਕ ਵੰਨਾ ਹੈ ਜੀ, ਬਸ ਕੁੜੀ ਸਮਾਰਟ ਹੈ ਜੀ ਵੈਸੇ। ਤੇ ਉਹਨਾਂ ਨੂੰ ਵੀ ਚਾਹੀਦਾ ਹੈ ਜੀ, ਹਨਾ, ਜਾਂ ਤਾਂ ਜੋਬ ਵਾਲਾ ਹੋਵੇ ਜੀ ਮੁੰਡਾ ਜਾਂ ਇੱਧਰ ਕੋਈ ਜਿੱਦਾਂ ਬੈਂਕ ਦੀ ਜੋਬ ਕਰਦਾ, ਪ੍ਰਾਈਵੇਟ ਜੋਬ ਵੀ ਹੋਵੇ ਤਾਂ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਇਹਨਾਂ ਨੂੰ ਕਾਸਟ ਦੀ ਕੋਈ ਦਿੱਕਤ ਨਹੀਂ ਹੈਗੀ, ਬਸ ਇਹ ਹੈ ਕਿ ਫੈਮਿਲੀ ਵਧੀਆ ਹੋਵੇ, ਮਿਲਣਸਾਰ ਹੋਵੇ। ਇਹਨਾਂ ਨੇ ਵੀ ਮੈਰਿਜ ਬਹੁਤ ਹੀ ਜ਼ਿਆਦਾ ਵਧੀਆ ਕਰਨੀ ਹੈ ਜੀ, ਜਿੱਦਾਂ ਮਹਾਜਨ ਜਾਂ ਜ਼ਿਮੀਂਦਾਰ ਕਰਦੇ ਨੇ, ਹਨਾ, ਉਸੇ ਤਰ੍ਹਾਂ ਇਹ ਮੈਰਿਜ ਨੂੰ ਪਹਿਲ ਦੇਣਗੇ, ਵਧੀਆ ਕਰਨਗੇ ਜੀ ਸਾਰਾ ਕੁਛ। ਸੋ ਆਪਣੇ ਕੋਲੇ ਜਿਹੜੇ ਪੰਜੇ ਡਾਟੇ ਆਏ ਹੋਏ ਆ ਜੀ, ਇਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਚਲਦੇ ਚਲਦੇ ਹੀ ਸ਼ੇਅਰ ਕਰ ਦਿਓ ਤਾਂ ਕਿ ਤੁਹਾਨੂੰ ਸ਼ਾਇਦ ਕਦੀ ਕਦੀ ਨਹੀਂ ਯਾਦ ਹੁੰਦਾ, ਹਨਾ, ਕਿਹੜੇ ਡਾਟੇ ਆਪਾਂ ਨੂੰ ਕਦੋਂ ਚਾਹੀਦੇ ਹੁੰਦੇ ਆ ਜਾਂ ਆਪਣੇ ਰਿਸ਼ਤੇਦਾਰਾਂ 'ਚ ਜਾਂ ਕਿਸੇ ਨੂੰ ਵੀ ਡਾਟੇ ਚਾਹੀਦੇ ਹੁੰਦੇ ਆ, ਹਨਾ।
ਸੋ ਉਹਨਾਂ ਕਰਕੇ ਇਹ ਹੋ ਜਾਂਦਾ ਹੈ ਜੀ ਵੀ ਆਪਾਂ ਜਦੋਂ ਕੋਈ ਸਟੋਰੀ ਜਾਂ ਸਟੇਟਸ ਪਾ ਦਿੰਦੇ ਹਾਂ ਹੈ ਨਾ, ਤਾਂ ਕਹਿ ਦਿੰਦੇ ਆ ਕਿ ਚਲੋ ਹੈ ਨਾ, ਇਸ ਡਾਟਾ ਤਾਂ ਸਾਨੂੰ ਚਾਹੀਦਾ ਹੀ ਸੀਗਾ, ਨੀਡ ਹੈਗੀ ਸੀਗੀ ਹੈ ਨਾ। ਤੁਹਾਡੇ ਫੈਮਿਲੀ ਮੈਂਬਰ ਜਾਂ ਕਿਸੇ ਤੁਹਾਡੇ ਰਿਲੇਟਿਵ ਦੇ ਵਿੱਚ ਕਿਸੇ ਨੂੰ ਵੀ ਡਾਟਾ ਚਾਹੀਦਾ ਹੁੰਦਾ ਹੈ ਤਾਂ ਪਲੀਜ਼ ਆਪਣੀ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਉਹਦੇ ਨਾਲ ਕੀ ਹੋਏਗਾ ਹੈ ਨਾ, ਚਲੋ ਤੁਹਾਡਾ ਵੀ ਉਨਾ ਹੀ ਯੋਗਦਾਨ ਹੋ ਜਾਏਗਾ ਇਹ ਰਿਸ਼ਤੇ ਦੇ ਵਿੱਚ ਜੀ ਹੈ ਨਾ। ਸੋ ਅੱਜ ਜਿਹੜੇ ਮੈਂ ਡਾਟੇ ਬੋਲੇ ਆ ਜੀ, ਇਹਨਾਂ ਦੇ ਵਿੱਚ ਪੂਰਾ ਯੋਗਦਾਨ ਦਿਓ ਜੀ ਹੈ ਨਾ, ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਹਾਂਜੀ, ਨੰਬਰ ਮੈਂ ਇੱਕ ਵਾਰੀ ਲਾਸਟ 'ਤੇ ਫਿਰ ਬੋਲ ਦਿੰਦੀ ਹਾਂ ਜੀ, ਸਤੱਤਰ ਇੱਕ ਚੁਰਾਨਵੇਂ ਪੈਂਤੀ ਦੋ ਗਿਆਰਾਂ ਜੀ ਹੈ ਨਾ, double seven one nine four three five two double one ਇਹ ਆਪਣਾ ਨੰਬਰ ਹੈ ਜੀ। ਇਹਦੇ 'ਤੇ ਤੁਸੀਂ ਆਪਣਾ ਬਾਇਓਡਾਟਾ ਮੈਨੂੰ ਸੈਂਡ ਕਰ ਸਕਦੇ ਹੋ, ਇਹਦੇ 'ਤੇ ਹੀ ਆਪਣੀਆਂ ਰਜਿਸਟ੍ਰੇਸ਼ਨਾਂ ਹੁੰਦੀਆਂ ਨੇ ਜੀ ਹੈ ਨਾ। ਸੋ ਪਲੀਜ਼ ਸ਼ੇਅਰ ਕਰੋ ਵੀਡੀਓ ਨੂੰ, ਲਾਈਕ ਕਰੋ ਜੀ ਅਤੇ ਕਮੈਂਟ ਦੇ ਵਿੱਚ ਦੱਸ ਦਿਆ ਕਰੋ ਕਿ ਤੁਸੀਂ ਕਿੱਥੋਂ ਗੱਲ ਕਰਦੇ ਹੋ ਅਤੇ ਤੁਸੀਂ ਆਪਣਾ ਬਾਇਓਡਾਟਾ ਸੈਂਡ ਕੀਤਾ ਹੈ ਜੀ। ਧੰਨਵਾਦ ਜੀ।